ਕੰਬਦੀ ਸੀ ਤੇ ਵੱਡੇ ਵੱਡੇ ਬਾਦਸ਼ਾਹਾਂ ਦੀ ਫੌਜ ਤੱਕ ਪਹਿਰੇ ਸਭ ਫੇਲ ਹੋ ਜਾਂਦੇ ਸਨ। ਉਸ ਦੇ ਸਾਹਮਣੇ ਕੋਈ ਟਿਕ ਨਹੀਂ ਪਾਉਂਦਾ ਸੀ। ਜਿੱਥੋਂ ਉਹਨੇ ਚੋਰੀ ਕਰਨੀ ਹੁੰਦੀ ਸੀ ਉੱਥੋਂ ਉਹ ਕਰ ਗੁਜ਼ਰਦਾ ਸੀ, ਕੋਈ ਉਹਨੂੰ ਰੋਕ ਨਹੀਂ ਸੀ ਸਕਦਾ। ਤੇ ਜੀਵਨ ਇਉਂ ਹੀ ਵਿਅਰਥ ਜਾ ਰਿਹਾ ਸੀ। ਪਰ ਅਚਾਨਕ ਐਸੀ ਕਿਰਪਾ ਹੋ ਗਈ ਮਾਲਕ ਵਾਹਿਗੁਰੂ ਜੀ ਦੀ ਕਿ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਦੇ ਚਰਨਾਂ 'ਚ ਪੁੱਜ ਗਏ। ਜਦ ਚਰਨਾਂ 'ਚ ਪੁੱਜੇ ਬਿਧੀ ਚੰਦ ਤੇ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਨੇ ਥਾਪੜਾ ਦੇ ਕੇ ਕਹਿ ਦਿੱਤਾ, ਸੱਜਣਾ ਅੱਜ ਦਿਨ ਤੋਂ ਚੋਰੀ ਨਹੀਂ ਕਰਨੀ, ਜਦ ਦੱਸਾਂਗੇ ਕੋਈ ਨਿਆਂ ਦਾ ਕੰਮ ਕਰਨਾ ਤੇ ਕਰ ਲੈਣਾ ਹੈ। ਤੇ ਉਦੋਂ ਤੋਂ ਉਹਨੇ ਚੋਰੀ ਛੱਡ ਦਿੱਤੀ, ਹੇਰਾ ਫੇਰੀ ਛੱਡ ਦਿੱਤੀ, ਜੀਵਨ ਬਿਲਕੁਲ ਪਵਿੱਤਰ ਹੋ ਗਿਆ, ਅੰਦਰ ਨੂੰ ਜਿੱਤ ਲਿਆ ਗੁਰੂ ਦੀ ਕਿਰਪਾ ਨਾਲ, ਕਿਉਂਕਿ ਗੁਰ ਰੰਗੇ ਸੇ ਭਏ ਨਿਹਾਲ, ਜਾ ਕਾ ਸਤਿਗੁਰ ਪੂਰਾ। ਤੇ ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ ਜੀਵਨ ਨੂੰ। ਤੇ ਜੋ ਅੰਦਰ ਪਾਵਰ ਸੀ, ਸ਼ਕਤੀ ਸੀ, ਜੋ ਸੂਝ ਸਮਝ ਸੀ, ਜੋ ਪਹਿਲਾਂ ਚਤੁਰਾਈਆਂ ਕਰਦੀ ਸੀ, ਉਹ ਹੁਣ ਚੰਗੇ ਪਾਸੇ ਲੱਗ ਗਈ। ਤੇ ਹੋਇਆ ਕੀ ਕਿ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਲਈ ਨਾ ਕੋਈ ਵਪਾਰੀ ਸਿੱਖ ਦੋ ਘੋੜੇ ਲੈ ਕੇ ਆ ਰਿਹਾ ਸੀ ਭੇਟਾ ਕਰਨ ਲਈ। ਉਹ ਉਹਨਾਂ ਘੋੜਿਆਂ ਵਰਗਾ ਦੁਨੀਆ ਦੇ ਵਿੱਚ ਹੋਰ ਕੋਈ ਘੋੜਾ ਨਜ਼ਰ ਨਹੀਂ ਸੀ ਆਉਂਦਾ। ਦਿਲਬਾਗ ਤੇ ਗੁਲਬਾਗ ਇਹ ਦੋ ਸਕੇ ਭਰਾ ਇਹ ਘੋੜੇ ਸਨ। ਤੇ ਸ਼ਾਹਜਹਾਨ ਬਾਦਸ਼ਾਹ ਨੇ ਰਾਹ ਵਿੱਚੋਂ ਨਾ ਉਹ ਘੋੜੇ ਚੋਰੀ ਕਰਵਾ ਲਏ। ਉਹ ਆਪਣੀ ਫੌਜ ਰਾਹੀਂ ਸਖਤ ਪਹਿਰੇ 'ਚ ਰੱਖ ਦਿੱਤੇ। ਤੇ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਕੋਲ ਰੋਂਦਾ ਕੁਰਲਾਉਂਦਾ ਸਿੱਖ ਪੁੱਜਿਆ ਕਿ ਸਤਿਗੁਰੂ ਇਤਨੇ ਕੀਮਤੀ, ਇਤਨੇ ਮਹਿੰਗੇ ਘੋੜੇ ਸਨ, ਉਸ ਨਸਲ ਦੇ ਘੋੜੇ ਹੋਰ ਕਿਤੇ ਮਿਲਦੇ ਨਹੀਂ ਨੇ, ਤੇ ਮੈਂ ਤੇ ਆਪ ਜੀ ਲਈ ਲੈ ਕੇ ਆ ਰਿਹਾ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਨੇ ਕਿਹਾ, ਸੱਜਣਾ ਨਾ ਘਬਰਾ, ਉੱਥੇ ਅਮਾਨਤ 'ਚ ਖਿਆਨਤ ਕੀਤੀ ਗਈ ਹੈ, ਪਰ ਮਾਲਕ ਵਾਹਿਗੁਰੂ ਬੇਅੰਤ ਹੈ, ਗੁਰੂ ਨਾਨਕ ਦਾ ਦਰਬਾਰ ਬੇਅੰਤ ਹੈ, ਅਮਾਨਤ ਪੁੱਜ ਜਾਵੇਗੀ। ਇੱਥੇ ਬਿਧੀ ਚੰਦ ਨੂੰ ਆਵਾਜ਼ ਮਾਰੀ, ਸੱਜਣਾ ਤੈਨੂੰ ਕਿਹਾ ਸੀ ਨਿਆਂ ਕਰਨਾ ਹੈ, ਤੇ ਅੱਜ ਜਾ ਤੇ ਉਹ ਘੋੜਾ ਲੈ ਆ ਜਾ ਕੇ, ਘੋੜੇ ਦੋਨੋਂ। ਜਦ ਬਿਧੀ ਚੰਦ ਗਿਆ, ਇੱਕ ਘੋੜਾ ਲੈ ਕੇ ਆ ਗਿਆ। ਉਸ ਸਖਤ ਪਹਿਰੇ ਦੇ ਵਿੱਚ ਇਸ ਤਰ੍ਹਾਂ ਉਹ ਭੇਖ ਬਣਾ ਕੇ ਗਿਆ ਤੇ ਅੰਦਰ ਪੁੱਜ ਕੇ ਕਿਲੇ ਵਿੱਚੋਂ ਘੋੜਾ ਕੱਢਣਾ ਕੋਈ ਸੌਖੀ ਗੱਲ ਥੋੜਾ, ਪਰ ਉਹ ਘੋੜਾ ਉਹਨੇ ਪਾਣੀ 'ਚ ਉੱਪਰੋਂ ਦਰਿਆ 'ਚ ਛਾਲ ਮਰਵਾ ਕੇ ਤੇ ਲੈ ਕੇ ਆ ਗਿਆ। ਪਰ ਜਦ ਘੋੜਾ ਲੈ ਕੇ ਆਇਆ ਸਤਿਗੁਰੂ ਕੋਲ, ਤੇ ਇਹ ਘੋੜਾ ਨਾ ਆਪਣੇ ਭਰਾ ਤੋਂ ਬਿਨਾਂ, ਦੂਜੇ ਘੋੜੇ ਤੋਂ ਬਿਨਾਂ ਉਦਾਸ ਹੋ ਗਿਆ, ਨਾ ਖਾਣਾ ਖਾਂਦਾ ਨਾ ਪਾਣੀ ਪੀਂਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਨੇ ਕਿਹਾ, ਬਿਧੀ ਚੰਦ ਹੁਣ ਤਾਂ ਦੂਜੇ ਘੋੜੇ ਨੂੰ, ਗੁਲਬਾਗ ਨੂੰ ਵੀ ਲਿਆਉਣਾ ਪੈਣਾ ਹੈ। ਬਿਧੀ ਚੰਦ ਨੇ ਕਿਹਾ, ਸਤਿਗੁਰੂ ਲਿਆਵਾਂਗਾ। ਕਿੰਨੀ ਜੁਰਤ ਹੋਵੇਗੀ, ਕਿੰਨੀ ਸ਼ੂਰਵੀਰਤਾ ਹੋਵੇਗੀ, ਛੋਟੀ ਮੋਟੀ ਗੱਲ ਨਹੀਂ। ਜਿੱਥੇ ਜ਼ਾਲਮ ਮੁਗਲ ਬਾਦਸ਼ਾਹ ਹੋਣ, ਉੱਥੇ ਪੁੱਜਿਆ ਤੇ ਕਈ ਦਿਨ ਇਸ ਤਰੀਕੇ ਦੇ ਨਾਲ ਰੂਪ ਵਟਾ ਕੇ ਅੰਦਰ ਰਹਿੰਦਾ ਰਿਹਾ ਤੇ ਇੱਕ ਦਿਨ ਮੌਕਾ ਪਾ ਕੇ ਤੇ ਅੰਦਰ ਚਲਾ ਗਿਆ। ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਜਾਨ ਦੀ ਬਾਜੀ ਲਾ ਕੇ ਦੂਜੇ ਘੋੜੇ ਨੂੰ ਵੀ ਉਹ ਕੰਧ ਟਪਾ ਕੇ ਤੇ ਨੇੜੇ ਦਰਿਆ ਸੀ, ਪਾਣੀ 'ਚ ਛਾਲ ਮਾਰੀ ਘੋੜੇ ਨੇ ਤੇ ਦੂਜਾ ਘੋੜਾ ਵੀ ਲੈ ਆਇਆ। ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਨੇ ਉਦੋਂ ਫਿਰ ਆਪਣੀ ਛਾਤੀ ਨਾਲ ਲਾ ਕੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਦਾਸ ਨੇ ਬੇਨਤੀ ਕੀਤੀ ਸੀ ਕਿ ਔਲਾਦ, ਬੇਟੀ ਜਾਂ ਬੇਟਾ ਕੋਈ ਵੱਡਾ ਕਾਰਨਾਮਾ ਕਰ ਗੁਜ਼ਰੇ ਨਾ, ਜਿਹਦੇ ਨਾਲ ਮਾਂ-ਬਾਪ ਦਾ ਨਾਮ ਰੌਸ਼ਨ ਹੋ ਜਾਵੇ, ਤੇ ਪਿਤਾ ਕਹਿ ਦਿੰਦਾ ਕਿ ਅੱਜ ਤੂੰ ਮੇਰਾ ਸੀਨਾ ਚੌੜਾ ਕਰ ਦਿੱਤਾ, ਛਾਤੀ ਚੌੜੀ ਕਰ ਦਿੱਤੀ। ਪਰ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਕਿ ਤੂੰ ਮੇਰਾ ਸੀਨਾ ਹੀ ਹੋ ਗਿਆ ਹੈ, ਮੇਰੀ ਛਾਤੀ ਹੋ ਗਿਆ ਹੈ। ਪਰ ਗੁਰੂ ਨੇ ਬਿਧੀ ਚੰਦ ਨੂੰ ਕਹਿ ਦਿੱਤਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਤੇ ਹਮੇਸ਼ਾ ਲਈ ਅਮਰ ਕਰ ਦਿੱਤਾ। ਇਹ ਹੈ ਗੁਰੂ ਦਾ।